ਇਹ ਪੈਂਟ ਦਾ ਕੱਪੜਾ, ਜਿਹਦਾ ਪਹਿਲਾਂ ਆਪਾਂ ਕੱਪੜਾ ਮਿਣਾਂਗੇ, ਪੈਂਟ ਦਾ ਕੱਪੜਾ ਕਿੰਨਾ। ਇਹਨੂੰ ਮੇਰਾ ਥੋੜ੍ਹਾ ਜਿਹਾ ਵਿੱਚ ਕੈਮਰਾ ਮੈਕ ਦੇ ਨਾਲ ਚੱਲ ਗਿਆ ਸੀ ਚੋਰੀ ਛਿਰ ਤੇ ਦੁਬਾਰਾ ਲਾ ਗਿਆ। ਇੱਕ ਮੀਟਰ ਪੈਂਤੀ ਪੈਂਟ ਕੱਪੜਾ ਚੱਲ ਜਾਏਗਾ। ਜਦੋਂ ਕਿ ਪੈਂਟ ਦੀ ਲੰਬਾਈ ਹੈਗੀ ਚਾਲੀ, ਸਾਢੇ ਛੱਤੀ ਕਮਰ ਆ, ਉਨਤਾਲੀ ਹਿੱਪ ਆ ਤੇ ਚੌਦਾਂ ਇਹਦਾ ਪਹੁੰਚਾ। ਇਹ ਨੌਰਮਲ ਪੈਂਟ ਹੈ, ਇਹਦੀ ਕੋਈ ਥਾਈ ਪੱਟ ਨਹੀਂ ਮਿਲਿਆ ਮਿਣਿਆ, ਲੋੜ ਹੀ ਕੋਈ ਨਹੀਂ। ਇਹ ਆਪਾਂ ਜਦੋਂ ਉੱਤੋਂ ਸਿੱਧਾ ਕੀਤਾ, ਡੇਢ ਇੰਚ ਦਾ ਬੈਲਟ ਛੱਡ ਕੇ ਚਾਲੀ ਇੰਚ ਦੀ ਲੰਬਾਈ ਰੱਖ ਲਈ ਤੇ ਢਾਈ ਇੰਚ ਉੱਤੋਂ ਆਪਾਂ ਇਹਦਾ ਦਬਾਅ ਰੱਖ ਲਿਆ। ਤੇਈ ਤੇ ਇਹਦਾ ਗੋਡਾ ਆਇਆ, ਸਾਢੇ ਬਾਈ ਤੇ ਤੇਈ ਤੇ ਤੇਈ ਤੇ ਆਇਆ, ਸਾਢੇ ਗਿਆਰਾਂ ਇਹਦਾ ਆਸਣ ਰੱਖਿਆ। ਲਓ ਜੀ, ਤੇਰਾਂ ਇੰਚ ਇਹਦਾ ਆਪਾਂ ਪੇਜ ਬਣਾ ਲਿਆ ਤੇ ਡੇਢ ਇੰਚ ਦੀ ਆਪਾਂ ਰੋਜੀ ਲਾਤੀ। ਠੀਕ, ਇਹਦਾ ਆ ਗਿਆ ਅੱਧ ਸਾਢੇ ਛੇ। ਹੁਣ ਸਾਢੇ ਛੇ ਦੇ ਵੈਸੇ ਸਾਢੇ ਛੇ ਤੋਂ ਆਪਾਂ ਘੱਟ ਵੀ ਰੱਖ ਸਕਦੇ ਹਾਂ, ਕਿਉਂਕਿ ਪਹੁੰਚਾ ਛੋਟਾ ਆ ਤੇ ਜ਼ਿਆਦਾ ਇੱਧਰੋਂ ਕੱਪੜਾ ਖਰਾਬ ਹੋਊਗਾ। ਇਹ ਚੌਦਾਂ ਹੀ ਪਹੁੰਚਾ ਇੱਥੇ ਰੱਖਿਆ ਹੈ, ਆਪਾਂ ਸਾਢੇ ਚੌਦਾਂ ਕਰ ਲੈਂਦੇ। ਸਵਾ ਪੌਣੇ ਚਾਰ, ਸਾਢੇ ਸੱਤ, ਪੰਦਰਾਂ। ਇਹਦਾ ਆਪਾਂ ਸਾਰੇ ਦੀ ਕਰੀਜ਼ ਦਾ ਨਿਸ਼ਾਨ ਸੈਂਟਰ ਬਣਾ ਲਿਆ। ਠੀਕ, ਇਹਦਾ ਨਿਸ਼ਾਨ ਆ ਗਿਆ, ਉਹ ਉਹ ਆਹ ਉੱਤੇ ਜਿਹੜਾ ਪਲੇਟ ਦਾ ਨਿਸ਼ਾਨ ਹੋ ਗਿਆ। ਗੋਡਾ ਦਾ ਬਣੂਗਾ ਉਨਤਾਲੀ, ਪੌਣੇ ਦਸ, ਪੌਣੇ ਦਸ ਤੇ ਬਣ ਗਿਆ ਸਾਢੇ ਨੌ ਦੇ ਕਰੀਬ ਤਕਰੀਬਨ ਲਾ ਲਓ। ਤੇ ਹੁਣ ਆਪਾਂ ਇਹਨਾਂ ਨੂੰ ਸ਼ੇਪ ਰੱਖਣੀ। ਸ਼ੇਪ ਵੀ ਇਹ ਢੰਗ ਦੀ ਨਹੀਂ ਹੈਗੀ ਵਧੀਆ। ਹਾਂ, ਇਧਰੋਂ ਬਿਲਕੁਲ ਸੈੱਟ ਹੈ।
ਇੱਥੋਂ ਇਹਦਾ ਸਿੱਧਾ ਕੰਮ ਕਰ ਲਿਆ, ਕਿਉਂਕਿ ਪਲੇਟਾਂ ਵਾਲੀ ਪੈਂਟ ਹੈ, ਜਿੰਨਾ ਵੀ ਦਬਾਓ ਤੇ ਪਲੇਟਾਂ 'ਚ ਆ ਜਾਣਾ, ਕੋਈ ਪ੍ਰੋਬਲਮ ਨਹੀਂ ਹੈ। ਠੀਕ ਹੈ ਜੀ। ਹੁਣ ਆਪਾਂ ਇਹਦੀ ਇਹ ਜਿਹੜੀ ਇੱਥੋਂ ਜ਼ਿਆਦਾ ਮਤਲਬ ਅੱਛਾ ਨੋਰਮਲ ਤੇ ਇੱਕ ਤੇ ਇਹਦਾ ਢਿੱਡ ਜ਼ਿਆਦਾ, ਜਿਸ ਤਰ੍ਹਾਂ ਪੇਟ ਜ਼ਿਆਦਾ, ਇਹਦੇ ਸਵਾ ਕੁ ਇੰਚ ਡਾਊਨ ਕਰਨਾ। ਜਿੰਨਾ ਮਤਲਬ ਇੱਥੋਂ ਆਪਾਂ ਜੇ ਸਵਾ ਇੰਚ ਹੀ ਡਾਊਨ ਕਰ ਲਾਂਗੇ ਤਾਂ ਆਪਾਂ ਬੈਕ ਤੋਂ ਵੱਧ ਚੁੱਕ ਸਕਦੇ ਹਾਂ। ਉਹ ਪਿੱਛੋਂ ਸੈੱਟ ਉਹਦੀ ਬੈਕ ਜਿਹੜਾ ਬੈਕ ਭਾਰੀ ਦਾ ਜਿਹੜਾ ਦਬਾਅ ਉਹ ਚੁੱਕ ਲੈਂਦੀ ਸਾਰੀ। ਇਹ ਹੋ ਗਿਆ। ਆਪਾਂ ਹੁਣ ਇਹਦੀ ਕਟਾਈ ਕਰਾਂਗੇ। ਇਹ ਹੋ ਗਈ ਜਿਹੜਾ ਆਪਾਂ ਦਬਾਅ ਨੂੰ ਭੰਨਣਾ ਲੰਬਾਈ ਦਾ ਟੁੱਕ। ਆਹ ਹੋ ਗਿਆ ਸਾਡਾ ਪਲੇਟ ਦਾ, ਆਹ ਪੁੱਠਾ ਸਿੱਧੇ। ਹੁਣ ਆਪਾਂ ਇਹਨੂੰ ਪਲੇਟਾਂ ਦੇ ਦਬਾਅ ਨੂੰ ਰੱਖਣਾ। ਛੱਤੀ ਆ, ਨੌ ਚੌਕਾ ਛੱਤੀ, ਪੌਣਾ ਇੰਚ ਲੂਜ਼, ਉੱਤੇ ਬਚਿਆ ਡੇਢ ਕੁ ਇੰਚੀ, ਇਹਦਾ ਇੱਕ ਇੰਚੀ ਇੱਧਰ ਹੋ ਗਿਆ ਤੇ ਅੱਧਾ ਇੰਚੀ ਇੱਧਰ ਹੋ ਗਿਆ। ਵੱਧ ਵੀ ਲੱਗ ਜੇ ਤਾਂ ਆਪਾਂ ਇਹਦੀ ਜਾਤੀ ਤੋਂ ਵਧਾ ਸਕਦੇ ਹਾਂ, ਕੋਈ ਗੱਲ ਨਹੀਂ। ਪਲੇਟਾਂ ਵਾਲੀ ਜੇ ਸਿੱਧੀ ਜੇਬ ਵਾਲੀ ਹੋਵੇ, ਯੂਨੀਫਾਰਮ ਵਾਲੀ, ਉਹਦੀ ਫਿਰ ਨਹੀਂ ਆਪਾਂ ਕਰ ਸਕਦੇ, ਉਹਦਾ ਪਹਿਲੋਂ ਧਿਆਨ ਨਾਲ ਕਰਨਾ। ਆਹ ਹੋ ਗਿਆ ਸਵਾ ਦੋ ਇੰਚ ਦਾ ਨਿਸ਼ਾਨ ਕਰਾਸ ਜੇਬ ਦਾ। ਠੀਕ ਹੈ ਜੀ। ਇੱਥੇ ਆਊਗਾ ਸਾਡਾ ਠੋਕਾ, ਯਾਨੀ ਕਿ ਸਵਾ ਇੰਚ ਦੇ ਅੱਧਾ ਇੰਚ ਦੇ ਵਿੱਚ ਆ ਜਾਣਾ ਤੇ ਇੱਕ ਇੰਚ ਤੱਕ ਇਹਦਾ ਠੋਕਾ ਆ ਗਿਆ। ਠੀਕ, ਸਾਢੇ ਛੇ ਇੰਚ ਜੇਬ ਲੰਮੀ ਹੋ ਗਈ ਤੇ ਅੱਧਾ ਇੰਚ ਕੱਪੜਾ ਆ ਵਿੱਚ ਆ ਜਾਣਾ ਤੇ ਸੱਤ ਦੇ। ਇਸ ਤਰ੍ਹਾਂ ਹੀ ਹੁਣ ਆਪਾਂ ਪਿਛਲਾ ਪੇਜ ਲੈਣਾ।
ਪੌਣੇ ਦੋ ਕਰੀਬ ਦੇ ਕਰੀਬ ਤੇ ਇਹਦਾ ਦਬਾਅ ਚਾਹੀਦਾ ਆਪਾਂ ਨੂੰ, ਪੌਣੇ ਦੋ। ਅੱਗੇ ਦਬਾਅ ਥੋੜ੍ਹਾ ਹੋਰ ਵਧਾ ਲਾਂਗੇ। ਪੌਣੇ ਦੋ ਇਹਦਾ ਹੋ ਗਿਆ, ਆ ਉੱਤੇ ਦਬਾਅ ਹੋ ਗਿਆ। ਡੇਢ ਇੰਚ ਇਹਦਾ ਹੋ ਗਿਆ, ਸਵਾ ਡੇਢ ਇਹਦਾ ਸਵਾ ਹੋ ਗਿਆ। ਇੱਥੋਂ ਆਪਾਂ ਚਪਟੀ ਨਾਲ ਮਿਲਾ ਦਾਂਗੇ। ਪੌਣੇ ਦੋ, ਡੇਢ ਤੇ ਸਵਾ, ਤਕਰੀਬਨ ਬਰਾਬਰ ਆ। ਇਹ ਫਲਾਈ ਦਾ ਕੰਮ ਦੇਵੇਗੀ ਫਲਾਈ।